ਅੱਜ ਆਪਾਂ ਬਣਾਵਾਂਗੇ ਅਰਬੀ ਦੀ ਗ੍ਰੇਵੀ ਵਾਲੀ ਸਬਜ਼ੀ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਿਲਕੁਲ ਘੱਟ ਮਸਾਲਿਆਂ ਦੇ ਨਾਲ ਆਸਾਨ ਤਰੀਕੇ ਨਾਲ ਬਣਾ ਲਵਾਂਗੇ। ਇੱਕ ਵਾਰੀ ਬਣਾ ਕੇ ਖਾ ਲਈ ਤਾਂ ਤੁਸੀਂ ਹਮੇਸ਼ਾ ਇਦਾਂ ਹੀ ਬਣਾ ਕੇ ਖਾਓਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਆਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਆ ਜਿਹੜਾ ਫੋਲੋ ਕਰ ਲਓ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਆ ਜ਼ਰੂਰ ਕਰ ਦਿਆ ਕਰੋ ਜੀ।
ਅਰਬੀ ਦੀ ਗ੍ਰੇਵੀ ਵਾਲੀ ਸਬਜ਼ੀ ਬਣਾਉਣ ਲਈ ਸਾਨੂੰ ਸਭ ਤੋਂ ਪਹਿਲਾਂ ਅਰਬੀ ਹੀ ਚਾਹੀਦੀ ਹੈ। ਵਧੀਆ ਤੁਸੀਂ ਤਾਜ਼ੀ ਅਰਬੀ ਹੈ ਜਿਹੜੀ ਉਹ ਲੈ ਲੈਣੀ ਆ ਤੇ ਇਹਨੂੰ ਜਦੋਂ ਵੀ ਤੁਸੀਂ ਕੱਟਣਾ ਹੈ, ਛਿੱਲਣਾ ਹੈ, ਪਹਿਲਾਂ ਹੱਥਾਂ ਤੇ ਸਰ੍ਹੋਂ ਦਾ ਤੇਲ ਜ਼ਰੂਰ ਲਗਾ ਲੈਣਾ ਹੈ, ਨਹੀਂ ਤਾਂ ਫਿਰ ਬਾਅਦ ਦੇ ਵਿੱਚ ਲੜਦੀ ਰਹਿੰਦੀ ਆ। ਆਪਾਂ ਸਰ੍ਹੋਂ ਦਾ ਤੇਲ ਹੱਥਾਂ ਤੇ ਚੰਗੀ ਤਰ੍ਹਾਂ ਕੋਟ ਕਰ ਲਵਾਂਗੇ ਤਾਂ ਕਿ ਬਾਅਦ ਦੇ ਵਿੱਚ ਆਪਣੇ ਹੱਥਾਂ ਤੇ ਇਹ ਬਿਲਕੁਲ ਵੀ ਖਾਰਸ਼ ਨਾ ਕਰੇ। ਤੇ ਹੁਣ ਆਪਾਂ ਅਰਬੀ ਹੈ ਜਿਹੜੀ ਛਿੱਲ ਲਵਾਂਗੇ। ਇਸ ਤਰ੍ਹਾਂ ਤੁਸੀਂ ਚਾਹੋ ਇਹਨੂੰ ਪਹਿਲਾਂ ਵੀ ਇਹ ਜਿਹੜਾ ਧੋ ਸਕਦੇ ਹੋ ਜਾਂ ਬਾਅਦ ਦੇ ਵਿੱਚ ਵੀ ਧੋ ਸਕਦੇ ਹੋ। ਜੇ ਤੁਸੀਂ ਇਹਨੂੰ ਬਾਅਦ ਦੇ ਵਿੱਚ ਧੋਂਦੇ ਹੋ ਤਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਹੈ, ਗਿੱਲੀ ਨਹੀਂ ਹੋਣੀ ਚਾਹੀਦੀ ਹੈਗੀ। ਇਸ ਤਰ੍ਹਾਂ ਤੁਸੀਂ ਛਿੱਲ ਕੇ ਵੀ ਇਹਨੂੰ ਜਿਹੜਾ ਧੋ ਲਓ ਜਾਂ ਫਿਰ ਕੱਟ ਕੇ ਵੀ ਧੋ ਸਕਦੇ ਹੋ। ਇਸ ਤਰ੍ਹਾਂ ਆਪਾਂ ਸਾਰੇ ਜਿਹੜੇ ਉੱਪਰ ਦੇ ਛਿਲਕੇ ਆ ਜਿਹੜੇ ਹਟਾ ਦਿੱਤੇ ਆ ਤੇ ਆਪਾਂ ਇਹਨੂੰ ਗੋਲ ਸ਼ੇਪ ਦੇ ਵਿੱਚ ਕੱਟ ਲਵਾਂਗੇ। ਤੁਸੀਂ ਚਾਹੋ ਜਿਹੜੀ ਮਰਜ਼ੀ ਸ਼ੇਪ ਦੇ ਵਿੱਚ ਆ ਜਿਹੜੇ ਕੱਟ ਸਕਦੇ ਹੋ। ਅਰਬੀ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਜੇ ਲੰਬੀ ਲੰਬੀ ਹੋਊਗੀ ਤਾਂ ਬਹੁਤ ਜ਼ਿਆਦਾ ਵਧੀਆ ਹੈ, ਕੱਟਣ ਛਿੱਲਣ ਦੇ ਵਿੱਚ ਆਸਾਨ ਹੋਊਗੀ। ਜੇ ਛੋਟੀ ਛੋਟੀ ਤੇ ਖੁਰਦਲੀ ਜਿਹੀ ਹੋਊਗੀ, ਫਿਰ ਕੱਟਣ ਛਿੱਲਣ ਦੇ ਵਿੱਚ ਜਿਹੜਾ ਔਖਾ ਹੋਊਗਾ। ਤੁਸੀਂ ਜਿਵੇਂ ਇਹਨੂੰ ਲੰਬੇ ਚਾਹੇ ਲੰਬੇ ਪੀਸ ਕੱਟ ਸਕਦੇ ਹੋ, ਗੋਲ ਚਾਹੇ ਗੋਲ ਪੀਸ ਕੱਟ ਸਕਦੇ ਹੋ। ਦੂਜੀ ਸਾਈਡ ਤੇ ਆਪਾਂ ਕੜਾਹੀ ਆ ਜਿਹੜੀ ਲੈ ਲਈ ਆ, ਇਹਦੇ ਵਿੱਚ ਖੁੱਲ੍ਹਾ ਆਪਾਂ ਸਰ੍ਹੋਂ ਦਾ ਤੇਲ ਪਾ ਲਵਾਂਗੇ। ਸਰ੍ਹੋਂ ਦੇ ਤੇਲ ਵਿੱਚ ਹੀ ਬਣਾਇਓ, ਫਿਰ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ, ਕਰਾਰੀ ਜਿਹੀ ਸਬਜ਼ੀ ਬਣਦੀ ਆ। ਘੀ ਦੇ ਵਿੱਚ ਇਹਦਾ ਉਹ ਟੇਸਟ ਨਹੀਂ ਆਉਂਦਾ ਹੈਗਾ। ਤੇ ਹੁਣ ਆਪਾਂ ਜਦੋਂ ਆਪਣਾ ਸਰ੍ਹੋਂ ਦਾ ਤੇਲ ਆ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਫਰਾਈ ਕਰ ਲਵਾਂਗੇ ਜਦੋਂ ਤੱਕ ਥੋੜ੍ਹਾ ਜਿਹਾ ਕਲਰ ਨਹੀਂ ਚੇਂਜ ਹੋ ਜਾਂਦਾ ਤੇ ਸੌਫਟ ਨਹੀਂ ਹੋ ਜਾਂਦੀ ਹੈਗੀ। ਆਪਾਂ ਇਹਨੂੰ ਇਹਦੇ ਵਿੱਚ ਹੀ ਪਕਾ ਲੈਣਾ ਹੈ ਸਾਰੀ। ਹੌਲੀ ਹੌਲੀ ਕਰਕੇ ਆਪਾਂ ਸਾਰੀ ਅਰਬੀ ਆ ਜਿਹੜੀ ਪਾ ਦੇਵਾਂਗੇ। ਹਜੇ ਮੈਂ ਇਹਦੇ ਵਿੱਚ ਲੂਣ ਮਿਰਚ ਕੁਛ ਨਹੀਂ ਪਾਇਆ ਹੈਗਾ, ਇੱਦਾਂ ਹੀ ਬਸ ਫਰਾਈ ਕਰ ਲੂੰਗੀ। ਤੇ ਇਹਨੂੰ ਹਾਈ ਫਲੇਮ ਤੇ ਤੁਸੀਂ ਜਿਹੜਾ ਫਰਾਈ ਨਹੀਂ ਕਰਨਾ, ਨਹੀਂ ਕੱਚੀ ਰਹਿ ਜੂਗੀ, ਉੱਪਰੋਂ ਆ ਜਿਹੜੀ ਸੜ ਜੂਗੀ। ਆਪਾਂ ਇਹਨੂੰ ਲੋ ਮੀਡੀਅਮ ਫਲੇਮ ਤੇ ਜਿਹੜਾ ਫਰਾਈ ਕੀਤਾ ਹੈ ਬਿਲਕੁਲ ਆਰਾਮ ਦੇ ਨਾਲ। ਇਸ ਤਰ੍ਹਾਂ ਤੁਸੀਂ ਇਹਨੂੰ ਵਿੱਚ ਵਿੱਚ ਆ ਜਿਹੜੇ ਹਿਲਾਉਂਦੇ ਰਹਿਣਾ ਹੈ ਤਾਂ ਕਿ ਸਾਰੇ ਪਾਸੇ ਤੋਂ ਇਹ ਚੰਗੀ ਤਰ੍ਹਾਂ ਪੱਕ ਜਾਵੇ, ਇੱਕ ਸਾਈਡ ਤੋਂ ਹੀ ਨਾ ਪੱਕਦੀ ਰਹੇ। ਤੇ ਲੋ ਮੀਡੀਅਮ ਫਲੇਮ ਤੇ ਆਪਾਂ ਇਹਨੂੰ ਪਕਾ ਲਿਆ। ਜਦੋਂ ਇਹ ਪੱਕ ਜੂਗੀ, ਉਦੋਂ ਬਿਲਕੁਲ ਆਪਣਾ ਤੇਲ ਹੈ ਬਿਲਕੁਲ ਛੱਡ ਜੂਗੀ, ਇਹ ਸਾਰਾ ਤੇਲ ਆ ਜਿਹੜਾ ਨੀਚੇ ਬਹਿ ਜੂਗਾ ਤੇ ਇਹ ਬਿਲਕੁਲ ਪੱਕ ਕੇ ਤਿਆਰ ਹੋ ਗਈ ਹੈ। ਇਸ ਤਰ੍ਹਾਂ ਸੌਫਟ ਹੋ ਗਈ ਹੈ ਤੇ ਕਲਰ ਵੀ ਚੇਂਜ ਹੋ ਗਿਆ ਤੇ ਇਹਨੇ ਤੇਲ ਵੀ ਛੱਡ ਦਿੱਤਾ ਹੈ। ਉਸੇ ਤੇਲ ਦਾ ਆਪਾਂ ਜਿਹੜਾ ਤੜਕਾ ਇਹ ਲਗਾ ਲਵਾਂਗੇ ਤੇ ਥੋੜ੍ਹੀ ਥੋੜ੍ਹੀ ਕਰਕੇ ਅਰਬੀ ਹੈ ਸਾਰੀ ਤੇਲ ਨਿਚੋੜ ਕੇ ਆਪਾਂ ਕੱਢ ਲਵਾਂਗੇ। ਤੁਸੀਂ ਚਾਹੋ ਇਸ ਟਾਈਮ ਤੇ ਇਹਦੇ ਵਿੱਚ ਨੂਣ ਆ ਜਿਹੜਾ ਪਾ ਸਕਦੇ ਹੋ, ਪਰ ਮੈਂ ਨਹੀਂ ਪਾਇਆ ਹੈਗਾ। ਆਪਾਂ ਬਾਅਦ ਦੇ ਵਿੱਚ ਸਬਜ਼ੀ ਦੇ ਵਿੱਚ ਹੀ ਹੈ ਜਿਹੜਾ ਨੂਣ ਉਹ ਐਡ ਕਰਾਂਗੇ।
ਇਸ ਤਰ੍ਹਾਂ ਬਣਾਉਂਗੇ ਫਰਾਈ ਕਰਕੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਲੇਸਲੀ ਬਿਲਕੁਲ ਵੀ ਨਹੀਂ ਬਣਦੀ ਹੈਗੀ, ਇਹਨਾਂ ਗੱਲਾਂ ਦਾ ਧਿਆਨ ਰੱਖੋਗੇ। ਦੂਜੀ ਸਾਈਡ ਤੇ ਆਪਾਂ ਜਿਹੜਾ ਪਤੀਲਾ ਲੈ ਲਿਆ, ਇਹਦੇ ਵਿੱਚ ਸਰੋਂ ਦਾ ਤੇਲ ਆ ਪਾ ਲਵਾਂਗੇ, ਉਹੀ ਤੇਲ ਬਚਿਆ ਹੋਇਆ ਸੀ ਤੇ ਇੱਕ ਚਮਚ ਆਪਾਂ ਜੀਰਾ ਇਹਦੇ ਵਿੱਚ ਐਡ ਕਰ ਲਿਆ। ਮਸਾਲੇ ਮੈਂ ਬਿਲਕੁਲ ਥੋੜ੍ਹੇ ਪਾਏ ਨੇਗੇ। ਦੂਜੀ ਸਾਈਡ ਤੇ ਕੱਟੇ ਹੋਏ ਪਿਆਜ਼ ਆ ਤੇ ਜਿਹੜਾ ਲਸਣ ਆ ਉਹ ਵੀ ਮੈਂ ਵਿੱਚ ਹੀ ਕੱਟ ਲਿਆ ਸੀਗਾ, ਉਹਨੂੰ ਪਾ ਲਵਾਂਗੇ ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹਰੀ ਮਿਰਚ ਆ ਜਿਹੜੀ ਕੱਟ ਕੇ ਉਹ ਵੀ ਐਡ ਕਰ ਲਵਾਂਗੇ। ਤੁਸੀਂ ਚਾਹੋ ਇਕੱਲੀ ਲਾਲ ਮਿਰਚ ਆ ਜਿਹੜੀ ਉਹ ਵੀ ਐਡ ਕਰ ਸਕਦੇ ਹੋ। ਇਸ ਤਰ੍ਹਾਂ ਬਣਾਉਣ ਨਾਲ ਬਹੁਤ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਜਦੋਂ ਮਸਾਲਾ ਆਪਣਾ ਥੋੜ੍ਹਾ ਜਿਹਾ ਪੱਕ ਗਿਆ, ਆਪਾਂ ਜ਼ਿਆਦਾ ਨਹੀਂ ਪਕਾਇਆ ਹੈਗਾ, ਬਿਲਕੁਲ ਇੰਨਾ ਕੁ ਪਕਾਉਣਾ। ਉਸ ਟਾਈਮ ਤੇ ਸਵਾਦ ਅਨੁਸਾਰ ਇਹਦੇ ਵਿੱਚ ਨੂਣ ਪਾ ਦੇਵਾਂਗੇ। ਇੱਕ ਚਮਚ ਦੇ ਕਰੀਬ ਆਪਾਂ ਹਲਦੀ ਪਾਈ ਆ ਸਬਜ਼ੀ ਦੇ ਅਨੁਸਾਰ ਤੇ ਸਵਾਦ ਅਨੁਸਾਰ ਹੀ ਆਪਾਂ ਮਿਰਚ ਪਾ ਲਵਾਂਗੇ। ਜਿੰਨੀ ਕੁ ਤੁਹਾਨੂੰ ਪਸੰਦ ਆ ਉਨੀ ਕੁ ਮਿਰਚ ਜਿਹੜੀ ਇਹਦੇ ਵਿੱਚ ਐਡ ਕਰ ਦਿਓ। ਤੇ ਹੁਣ ਆਪਾਂ ਇਹਦੇ ਵਿੱਚ ਚਟਪਟਾ ਜਿਹਾ ਟੇਸਟ ਦੇਣ ਲਈ ਬਿਲਕੁਲ ਥੋੜ੍ਹਾ ਜਿਹਾ ਆਪਾਂ ਜਿਹੜਾ ਚਾਟ ਮਸਾਲਾ ਪਾਇਆ ਅੱਧੇ ਚਮਚ ਦੇ ਕਰੀਬ, ਇਹਦੇ ਨਾਲ ਫਲੇਵਰ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਆਉਂਦਾ ਹੈ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚ ਦੇਗੀ ਮਿਰਚ ਦਾ ਪਾਇਆ। ਮੈਂ ਬਿਲਕੁਲ ਘੱਟ ਮਸਾਲੇ ਰੱਖਿਆ, ਤੁਸੀਂ ਚਾਹੋ ਗਰਮ ਮਸਾਲਾ ਐਡ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਪਰ ਇਹਨਾਂ ਮਸਾਲੇ ਨਾਲ ਹੀ ਬਹੁਤ ਜ਼ਿਆਦਾ ਟੇਸਟੀ ਬਣ ਜੂਗੀ। ਤੇ ਦੋ ਟਮਾਟਰ ਦੀ ਗ੍ਰੇਵੀ ਪਾਈ ਆ, ਤੁਸੀਂ ਗ੍ਰੇਵੀ ਹੀ ਪਾਉਣੀ ਆ, ਫਿਰ ਜਿਹੜੀ ਵਧੀਆ ਜਿਹੜੀ ਤਰੀ ਵਾਲੀ ਸਬਜ਼ੀ ਆ ਉਹ ਗਾੜ੍ਹੀ ਰਹਿੰਦੀ ਆ ਤੇ ਜੇ ਟਮਾਟਰ ਕੱਟ ਕੇ ਪਾਓਗੇ ਫਿਰ ਸਬਜ਼ੀ ਆ ਜਿਹੜੀ ਗਾੜ੍ਹੀ ਨਹੀਂ ਰਹੂਗੀ, ਕਿਉਂਕਿ ਆਪਾਂ ਪਿਆਜ਼ ਆ ਜਿਹੜੇ ਕੱਟ ਕੇ ਪਾਏ ਆ। ਜਦੋਂ ਇਹਨੇ ਘੀ ਛੱਡਤਾ ਗ੍ਰੇਵੀ ਨੇ, ਉਸ ਟਾਈਮ ਤੇ ਇਹਦੇ ਵਿੱਚ ਆਪਾਂ ਅਰਬੀ ਜਿਹੜੀ ਫਰਾਈ ਕਰਕੇ ਰੱਖੀ ਸੀ ਉਹ ਐਡ ਕਰ ਦੇਵਾਂਗੇ। ਇਸ ਤਰ੍ਹਾਂ ਬਣਾਉਣ ਨਾਲ ਸਬਜ਼ੀ ਜਲਦੀ ਬਣ ਜਾਂਦੀ ਹੈ ਤੇ ਟੇਸਟੀ ਬਹੁਤ ਬਣਦੀ ਆ। ਤੇ ਹੁਣ ਉਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲਵਾਂਗੇ। ਲੋ ਫਲੇਮ ਤੇ ਇਹਨੂੰ ਥੋੜ੍ਹੀ ਦੇਰ ਲਈ ਮਸਾਲਿਆਂ ਦੇ ਨਾਲ ਆ ਜਿਹੜੀ ਅਰਬੀ ਨੂੰ ਪਕਾ ਲਵਾਂਗੇ, ਤਾਂ ਕਿ ਨੂਣ ਮਿਰਚ ਆ ਜਿਹੜਾ ਵਿੱਚ ਰਸ ਜਾਵੇ ਤੇ ਇਹਦਾ ਫਲੇਵਰ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਜਿਵੇਂ ਢਾਬੇ ਤੇ ਕੋਈ ਵਧੀਆ ਸਬਜ਼ੀ ਹੁੰਦੀ ਹੈ ਉਸ ਤਰ੍ਹਾਂ ਦਾ ਟੇਸਟ ਇਹਦਾ ਆਉਂਦਾ ਹੈ। ਤੇ ਇਹਨੂੰ ਆਪਾਂ ਲੋ ਫਲੇਮ ਤੇ ਬਿਲਕੁਲ ਫਰਾਈ ਕਰ ਲਿਆ ਐਨ ਚੰਗੀ ਤਰ੍ਹਾਂ। ਉਸ ਤੋਂ ਬਾਅਦ ਇਹਦੇ ਵਿੱਚ ਲੋੜ ਅਨੁਸਾਰ ਆਪਾਂ ਪਾਣੀ ਆ ਜਿਹੜਾ ਉਹ ਐਡ ਕਰ ਦੇਵਾਂਗੇ। ਲੋੜ ਅਨੁਸਾਰ ਇਹਦੇ ਵਿੱਚ ਆਪਾਂ ਪਾਣੀ ਜਿਹੜਾ ਪਾ ਲਿਆ ਤੇ ਬਿਲਕੁਲ ਲੋ ਫਲੇਮ ਤੇ ਪਕਾ ਲਵਾਂਗੇ। ਜਿੰਨੀ ਕੁ ਤੁਸੀਂ ਗ੍ਰੇਵੀ ਰੱਖਣੀ ਆ ਗਾੜ੍ਹੀ ਪਤਲੀ, ਉੱਦਾਂ ਦੀ ਤੁਸੀਂ ਉਨਾ ਕੁ ਪਾਣੀ ਆ ਜਿਹੜਾ ਐਡ ਕਰ ਸਕਦੇ ਹੋ। ਇਹਨੂੰ ਕੁਛ ਦੇਰ ਲਈ ਆਪਾਂ ਪਕਾ ਲਵਾਂਗੇ, ਕਿਉਂਕਿ ਅਰਬੀ ਆਪਣੀ ਪਹਿਲਾਂ ਹੀ ਪੱਕੀ ਹੋਈ ਹੈ। ਤੇ ਜਦੋਂ ਇਹ ਬਿਲਕੁਲ ਪੱਕ ਕੇ ਤਿਆਰ ਹੋ ਗਈ, ਉਸ ਟਾਈਮ ਤੇ ਗੈਸ ਦੀ ਫਲੇਮ ਆ ਜਿਹੜੀ ਬੰਦ ਕਰ ਦੇਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਇਹ ਬਣ ਕੇ ਤਿਆਰ ਹੁੰਦੀ ਹੈ ਤੇ ਆਸਾਨ ਤਰੀਕੇ ਨਾਲ ਬਣ ਜਾਂਦੀ ਹੈ। ਬਿਲਕੁਲ ਘੱਟ ਮਸਾਲਿਆਂ ਦੇ ਨਾਲ ਇਹ ਸਬਜ਼ੀ ਆਪਣੀ ਬਣ ਕੇ ਤਿਆਰ ਆ। ਤੁਸੀਂ ਰੋਟੀ, ਨਾਨ, ਪਰਾਂਠੇ ਕਿਸੇ ਨਾਲ ਵੀ ਜਿਹੜਾ ਇਹਨੂੰ ਇੰਜੋਏ ਕਰ ਸਕਦੇ ਹੋ। ਜੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਰ ਦਿਓ। Thank you ਜੀ। ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।